ਪਠਾਨਕੋਟ ਦਾ ਰਾਵੀ ਦਰਿਆ ਨੇ ਜੋ ਜੋ ਨੁਕਸਾਨ ਕੀਤਾ, ਉਹ ਤਸਵੀਰਾਂ ਰਾਹੀਂ ਬਹੁਤ ਸਾਰੇ ਲੋਕਾਂ ਨੇ ਦੇਖਿਆ ਹੋਵੇਗਾ, ਪਰ ਇਹ ਤਸਵੀਰ ਤੁਹਾਡਾ ਦਿਲ ਤੋੜ ਦੇਗੀ, ਕਿਉਂਕਿ ਤਾਸ਼ ਪਿੰਡ ਪੈਂਦਾ ਹੈ ਪਠਾਨਕੋਟ ਦੇ ਵਿੱਚ। ਉੱਥੇ ਜੋ ਲੋਕ ਹੜ੍ਹਾਂ ਦੇ ਕਾਰਨ ਆਪੋ ਆਪਣੇ ਘਰ ਛੱਡ ਕੇ ਨਿਕਲ ਗਏ ਸੀ, ਵਾਪਸ ਆਏ, ਨਾ ਘਰ ਮਿਲੇ, ਨਾ ਉਹਨਾਂ ਦੇ ਘਰਾਂ ਅ, ਜੋ ਸੁਪਨੇ ਨਾਲ ਜੋ ਅ, ਅ, ਆਪਣੇ ਅ, ਪੂਰੀ ਜ਼ਿੰਦਗੀ ਦੀ ਕਮਾਈ ਲਾ ਕੇ ਉਹਨਾਂ ਨੇ ਘਰ ਬਣਾਏ ਸੀ, ਉਹ ਕੁਝ ਵੀ ਨਹੀਂ ਮਿਲ ਰਿਹਾ। ਇਹ ਤਸਵੀਰਾਂ ਇਸ ਸਮੇਂ ਬਿਆਨ ਕਰਦੀਆਂ ਨੇ ਕਿ ਪੰਜਾਬ ਦੇ ਵਿੱਚ ਹੜ੍ਹਾਂ ਨੇ ਕਿੰਨੇ ਵੱਡੇ ਪੱਧਰ ਤੇ ਬਰਬਾਦੀ ਕੀਤੀ ਹੈ ਤੇ ਸੁਪਨਿਆਂ ਦੇ ਘਰ ਵੀ ਇਸ ਸਮੇਂ ਰੇਤ ਦੇ ਹੇਠਾਂ ਦੱਬੇ ਗਏ ਨੇ। ਇਹ ਤਸਵੀਰ ਇਸ ਕਰਕੇ ਅਹਿਮ ਹੈ ਕਿਉਂਕਿ ਇਹ ਤਸਵੀਰ ਦੱਸਦੀ ਹੈ ਕਿ ਪੰਜਾਬ ਅ, ਦਹਾਕਿਆਂ ਬਾਅਦ ਜਿਨ੍ਹਾਂ ਹੜ੍ਹਾਂ ਦੀ ਮਾਰ ਝੱਲ ਰਿਹਾ, ਉਹਨਾਂ ਦੇ ਨਿਸ਼ਾਨ ਕਿੰਨੇ ਖਤਰਨਾਕ ਨੇ ਤੇ ਦਿਲ ਤੋੜਨ ਵਾਲੇ ਨੇ। ਤਾਸ਼ ਪਿੰਡ ਦੀ ਇਹ ਤਸਵੀਰ ਹੈ, ਨੇੜੇ ਹੀ ਪੈਂਦਾ ਰਾਵੀ ਦਰਿਆ। ਜਦੋਂ ਪਾਣੀ ਚੜਿਆ ਤਾਂ ਸਰਕਾਰ ਦੇ ਕਹੇ ਮੁਤਾਬਕ ਤੇ ਲੋਕਾਂ ਦੇ ਕਹੇ ਮੁਤਾਬਕ ਇਹ ਪਰਿਵਾਰ ਆਪਣਾ ਘਰ ਛੱਡ ਕੇ ਚਲਾ ਗਿਆ ਸੀ, ਪਰ ਵਾਪਸ ਆਇਆ ਤਾਂ ਸਿਰਫ ਔਰ ਸਿਰਫ ਰੇਤ ਤੇ ਦੂਰ ਤੱਕ ਦਿਖਣ ਵਾਲਾ ਮੈਦਾਨ ਦਿਖਿਆ, ਘਰ ਕਿਤੇ ਨਹੀਂ ਲੱਭ ਰਿਹਾ ਸੀ। ਫਿਰ ਇੱਕ ਦਰਖਤ ਦੀ ਮਦਦ ਨਾਲ ਪਤਾ ਲੱਗਿਆ ਕਿ ਸਾਡਾ ਘਰ ਇੱਥੇ ਹੀ ਸੀ। ਫਿਰ ਘਰ ਦੀਆਂ ਔਰਤਾਂ ਹੋਣ, ਨੌਜਵਾਨ ਹੋਣ, ਬਜ਼ੁਰਗ ਹੋਣ, ਬੱਚੇ ਹੋਣ, ਕੋਈ ਕਹੀ ਚੁੱਕ ਕੇ ਆ ਗਿਆ ਤੇ ਕੋਈ ਹੱਥਾਂ ਨਾਲ ਹੀ ਰੇਤ ਪਾਸੇ ਕਰਕੇ ਆਪਣੇ ਘਰਾਂ ਦੇ ਨਿਸ਼ਾਨ ਲੱਭਣ ਲੱਗੇ। ਇਹ ਉਹਨਾਂ ਲੋਕਾਂ ਦੇ ਲਈ ਉਹ ਤਸਵੀਰ ਹੈ ਜਿਨ੍ਹਾਂ ਨੇ ਕਦੇ ਨਾ ਕਦੇ ਆਪਣੀ ਜ਼ਿੰਦਗੀ 'ਚ ਆਪਣਾ ਘਰ ਗਵਾਇਆ ਹੋਵੇਗਾ ਜਾਂ ਜਿਨ੍ਹਾਂ ਲੋਕਾਂ ਦੇ ਲਈ ਘਰ ਗਵਾਉਣ ਦਾ ਮਾਇਨਾ ਕੀ ਹੁੰਦਾ, ਇਹ ਤਸਵੀਰਾਂ ਦੇਖ ਕੇ ਉਹਨਾਂ ਨੂੰ ਚੇਤੇ ਆਏਗਾ। ਇਹ ਕਿਸਾਨ ਪਰਿਵਾਰ ਕਿਸੇ ਤਰ੍ਹਾਂ ਆਪਣੀ ਰੋਜ਼ੀ ਰੋਟੀ ਚਲਾ ਰਿਹਾ ਸੀ, ਪਰ ਹੁਣ ਰੋਜ਼ੀ ਰੋਟੀ ਚਲਾਉਣ ਦਾ ਜੋ ਚੈਲੰਜ ਉਹ ਤਾਂ ਹੈ ਹੀ, ਪਰ ਨਾਲ ਇੱਕ ਹੋਰ ਚੁਣੌਤੀ ਖੜੀ ਹੋ ਗਈ ਹੈ ਕਿ ਜਿਸ ਛੱਤ ਦੇ ਹੇਠਾਂ ਸਕੂਨ ਦੀ ਨੀਂਦ ਸੌਂਦੇ ਸੀ, ਉਹ ਛੱਤ ਹੀ ਨਹੀਂ ਰਹੀ। ਹੁਣ ਕਿੰਨੀਆਂ ਵੀ ਕਿੰਨਾ ਵੀ ਮਦਦ ਮਿਲ ਜਾਏ ਸਰਕਾਰ ਵੱਲੋਂ, ਜੋ ਇੱਕ ਅ, ਮਦਦ ਦਾ ਐਲਾਨ ਕੀਤਾ ਗਿਆ, ਸਮਾਜ ਸੇਵੀਆਂ ਵੱਲੋਂ ਮਦਦ ਦਾ ਐਲਾਨ ਕੀਤਾ ਗਿਆ, ਕੀ ਉਹ ਇਸ ਦਾ ਘਰ ਪਾ ਸਕਣਗੇ? ਪਹਿਲੀ ਜਦੋਜਹਿਦ ਤਾਂ ਇਹ ਹੈ ਕਿ ਇਹ ਕਿਸਾਨ ਆਪਣਾ ਘਰ ਇਸ ਤਰ੍ਹਾਂ ਲੱਭ ਰਿਹਾ ਹੈ ਜਿਵੇਂ ਕੋਈ ਖਜ਼ਾਨਾ ਗੁੰਮ ਗਿਆ ਹੋਵੇ, ਕਿਉਂਕਿ ਇੱਕ ਗਰੀਬ ਪਰਿਵਾਰ ਵਾਸਤੇ ਉਹਦਾ ਘਰ ਹੀ ਉਹਦਾ ਖਜ਼ਾਨਾ ਹੁੰਦਾ ਹੈ। ਤੇ ਜੋ ਲੋਕ ਵੀ ਇਹ ਵੀਡੀਓ ਦੇਖ ਰਹੇ ਨੇ, ਜਿਹੜੇ ਲੋਕ ਮਦਦ ਕਰਨ ਦੇ ਚਾਹਵਾਨ ਨੇ ਜਾਂ ਜਿਨ੍ਹਾਂ ਨੂੰ ਲੱਗਦਾ ਹੈ ਕਿ ਪੰਜਾਬ ਦੇ ਨਾਲ ਖੜਨਾ ਹੈ, ਉਹਨਾਂ ਦੇ ਲਈ ਇਹ ਸਟੀਕ ਵੀਡੀਓ ਹੈ, ਕਿਉਂਕਿ ਇਹ ਵੀਡੀਓ ਦੱਸਦਾ ਹੈ ਕਿ ਇਹ ਬਰਬਾਦੀ ਦੇ ਨਿਸ਼ਾਨ ਕਿੰਨੇ ਡੂੰਘੇ ਨੇ ਤੇ ਕਿੰਨੇ ਸਾਲਾਂ ਤੱਕ ਅਜਿਹੇ ਪਰਿਵਾਰਾਂ ਨੂੰ ਉਹ ਤੰਗ ਕਰਦੇ ਰਹਿਣਗੇ, ਕਿਉਂਕਿ ਇਸ ਪਰਿਵਾਰ ਨੇ ਹੋ ਸਕਦਾ ਹੈ ਕਿ ਆਪਣੀ ਜਮ੍ਹਾਂ ਪੂੰਜੀ ਜੋੜ ਕੇ, ਆਪਣਾ ਢਿੱਡ ਕੱਟ ਕੇ ਇਹ ਘਰ ਬਣਾਇਆ ਸੀ। ਹੁਣ ਇਹ ਘਰ ਨਹੀਂ ਲੱਭ ਰਿਹਾ, ਘਰ ਦੀ ਇੱਕ ਨਿਸ਼ਾਨੀ ਵੀ ਨਹੀਂ ਲੱਭ ਰਹੀ। ਸਿਰਫ ਕੁਝ ਕੁਝ ਅੰਦਾਜ਼ੇ ਨਾਲ ਕਹੀਆਂ ਚਲਾ ਰਹੇ ਹੈ ਤੇ ਕੁਝ ਨਿਸ਼ਾਨ ਮਿਲੀ ਜਾ ਰਹੇ ਹੈ। ਹੁਣ ਇਹ ਅ, ਮਿੱਟੀ ਕਦੋਂ ਤੱਕ ਹਟੇਗੀ, ਇਹਦਾ ਪਤਾ ਨਹੀਂ ਹੈ। ਇਸ ਕਰਕੇ ਜਿਹੜੇ ਜੇਸੀਬੀਆਂ ਲੈ ਕੇ ਆ, ਜਿਹੜੇ ਅ, ਅ, ਸਮਾਜ ਸੇਵੀ ਸੰਸਥਾਵਾਂ ਹੈ, ਜੋ ਵੀ ਸੰਸਥਾਵਾਂ ਕਹਿੰਦੀਆਂ ਸਨ ਕਿ ਪੰਜਾਬ ਨਾਲ ਖੜੇ ਆ, ਤਾਂ ਪਹੁੰਚੋ ਇਸ ਥਾਂ ਤੇ। ਪਿੰਡ ਹੈ ਤਾਸ਼, ਜ਼ਿਲ੍ਹਾ ਹੈ ਪਠਾਨਕੋਟ, ਤੇ ਜਿੰਨੀ ਜਲਦੀ ਹੋ ਸਕਦਾ ਹੈ ਇਸ ਪਰਿਵਾਰ ਦੀ ਮਦਦ ਕੀਤੀ ਜਾਣੀ ਚਾਹੀਦੀ ਹੈ। ਇਹ ਤਸਵੀਰ ਦਿਲ ਤੋੜਦੀ ਹੈ ਤੇ ਉਮੀਦ ਵੀ ਦਿੰਦੀ ਹੈ ਕਿ ਪੰਜਾਬ ਦੇ ਲੋਕ ਪੰਜਾਬੀਆਂ ਨਾਲ ਖੜਨਗੇ ਤੇ ਇੱਥੇ ਪਹੁੰਚਣਗੇ। ਜਿੰਨੀ ਜਲਦੀ ਹੋ ਸਕੇਗੀ ਤੇ ਓਨੀ ਜਲਦੀ ਇਸ ਪਰਿਵਾਰ ਦੀ ਬਾਂਹ ਫੜੀ ਜਾਏਗੀ ਤਾਂ ਕਿਤੇ ਜਾ ਕੇ, ਕਿਉਂਕਿ ਇਸ ਪਰਿਵਾਰ ਨੂੰ ਸਿਰਫ ਘਰ ਨਹੀਂ ਗਵਾਇਆ ਇਸ ਪਰਿਵਾਰ ਨੇ, ਇਸ ਪਰਿਵਾਰ ਨੇ ਘਰ ਦੇ ਨਾਲ ਨਾਲ ਫਸਲਾਂ ਵੀ ਗਵਾ ਲਈਆਂ ਨੇ। ਖਾਣ ਦਾ ਟਿਕਾਣਾ ਨਹੀਂ ਹੈ, ਰਹਿਣ ਦੇ ਲਈ ਛੱਤ ਨਹੀਂ ਹੈ। ਇਹ ਹੈ ਤਰਾਸਦੀ ਪੰਜਾਬ ਦੇ ਇਸ ਪਰਿਵਾਰ ਦੀ ਤੇ ਇਸ ਪਰਿਵਾਰ ਵਰਗੇ ਹਜ਼ਾਰਾਂ ਪਰਿਵਾਰਾਂ ਦੀ, ਜੋ ਜਿਨ੍ਹਾਂ ਦੇ ਘਰ ਪਰਿਵਾਰ, ਜਿਨ੍ਹਾਂ ਦੇ ਘਰ, ਜਿਨ੍ਹਾਂ ਦੀ ਫਸਲਾਂ, ਜਿਨ੍ਹਾਂ ਦੀ ਜ਼ਮੀਨ ਪਾਣੀ ਨੇ ਪਾਣੀ ਦੇ ਵਿੱਚ ਸਮੋ ਗਈਆਂ ਤੇ ਉਸ ਤੋਂ ਬਾਅਦ ਉਹ ਮੁੜ ਕੇ ਜ਼ਿੰਦਗੀ ਲੀਹਾਂ ਤੇ ਲਿਆਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੁਹਾਨੂੰ ਇਹਨਾਂ ਅ, ਅ, ਇਸ ਕਿਸਾਨ ਦੇ ਅ, ਇੱਕ ਕਿਸਾਨ ਪਰਿਵਾਰ ਦੇ ਲੋਕਾਂ ਨਾਲ ਗੱਲਬਾਤ ਵੀ ਕੀਤੀ ਅਸੀਂ, ਤੇ ਇਸ ਕਿਸਾਨ ਨਾਲ ਗੱਲ ਅ, ਕੀਤੀ ਤਾਂ ਇਹਦੀਆਂ ਗੱਲਾਂ ਭਾਵੁਕ ਵੀ ਕਰਨਗੀਆਂ ਤੇ ਤੁਹਾਡੇ ਤੱਕ ਮੈਸੇਜ ਵੀ ਪਹੁੰਚਾਉਣਗੀਆਂ ਕਿ ਤੁਸੀਂ ਇਸ ਔਖੀ ਘੜੀ ਦੇ ਵਿੱਚ ਪੰਜਾਬ ਦੇ ਨਾਲ ਖੜਨਾ ਹੈ।
ਹਾਲਾਤ ਬਹੁਤ ਮਾੜੇ ਹੈ ਜੀ। ਪਾਣੀ ਨੇ ਬਰਬਾਦੀ ਕਰਕੇ ਰੱਖਤੀ ਜੀ। ਇੰਨਾ ਕੁ ਜ਼ਿਆਦਾ ਸਮਾਨ ਹੀ ਸਾਡਾ ਤੇ ਲੱਭ ਨਹੀਂ ਕੁਛ ਵੀ ਰਿਹਾ ਜੀ। ਇੰਨਾ ਕੁ ਜ਼ਿਆਦਾ ਸਮਾਨ ਬਣਾਇਆ ਸੀ, ਪੰਜ ਛੇ ਲੱਖ ਤੁਹਾਡਾ ਸਮਾਨ ਹੀ ਜਿਹੜਾ ਮਿਹਨਤ ਕਰ ਕਰ ਬਣਾਇਆ ਹੈ। ਅਸੀਂ ਇੱਥੇ ਪੰਜ ਡੇਰੇ ਆ ਜੀ, ਮਿਹਨਤ ਕਰ ਕਰ ਬਣਾਇਆ, ਮਿਹਨਤੀ ਬੰਦੇ ਆ ਜੀ ਅਸੀਂ। ਸਾਡੀ ਅਜੇ ਤੱਕ ਤਾਂ ਕੋਈ ਹੈਲਪ ਨਹੀਂ ਹੋਈ ਜੀ। ਸਰਕਾਰ ਵੱਲੋਂ ਮੰਗ ਕਰਦੇ ਹਾਂ ਵੀ ਸਾਨੂੰ ਦਿੱਤਾ ਜਾਵੇ ਸਾਨੂੰ ਮੁਆਵਜ਼ਾ ਜੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਬਹੁਤ ਹੋਇਆ ਜੀ।
ਹੂੰ।
ਪੰਦਰਾਂ ਸੋਲਾਂ ਸਾਲ ਹੋ ਗਏ ਸਾਨੂੰ ਇੱਥੇ ਹੀ ਰਹਿੰਦਿਆਂ ਨੂੰ, ਮਿਹਨਤ ਕਰਦੇ ਨੂੰ, ਤੇ ਬਹੁਤ ਹੀ ਸਮਾਨ ਬਣਾਇਆ ਕੀਮਤੀ ਜੀ। ਜੋ ਘਰ ਦਾ ਸਾਡਾ ਸਾਰਾ ਸਮਾਨ ਹੀ ਖਰਾਬ ਰੁੜ ਗਿਆ ਜੀ।
ਹੂੰ।
ਸਾਨੂੰ ਤਾਂ ਕਮਰਾ ਵੀ ਨਹੀਂ ਲੱਭਣ ਦਿਆ ਜੀ।
ਹੂੰ।
ਅੱਜ ਆਇਆ ਗਿਆ ਸਾਡੇ ਕੋਲ ਇੱਥੇ ਤਾਂ ਰਸਤਾ ਵੀ ਹੈ ਨਹੀਂ ਗੇ ਲੰਘਣ ਵਾਸਤੇ। ਜੋ ਉੱਤੇ ਚੜ੍ਹ ਗਈ ਰੇਤ ਚੜ੍ਹ ਗਈ ਆ, ਮਿੱਟੀ ਨਾਲ ਖਰਾਬ ਹੋ ਗਿਆ ਸਾਰਾ ਕੁਝ। ਤਲਾਸ਼ ਕਰਨ ਦਾ ਸਮਾਨ ਦੀ, ਥੋੜਾ ਤਾਂ ਕੋਈ ਸਾਨੂੰ ਲੱਭਾ ਹੋਵੇ। ਇੱਥੇ ਸਾਡਾ ਕਮਰਾ ਹੈ, ਕਮਰੇ ਹਨ ਜੀ ਸਾਡੇ ਇੱਥੇ। ਤੇ ਬਾਕੀ ਪਿੱਛੇ ਆਉਂਦੇ ਬੰਦੇ ਜੀ, ਜਿੰਨਾ ਕੋ ਪੈਲੀ ਵੀਹ ਪੱਚੀ ਪੱਚੀ ਕਿੱਲੇ, ਉਹਨਾਂ ਨੂੰ ਪੈਸੇ ਦੇ ਕੇ ਤੇ ਮੋੜ ਜਾਂਦੇ ਆ। ਸਾਡੇ ਗਰੀਬਾਂ ਨੂੰ ਕੋਈ ਵੇਖਦੇ ਨਹੀਂ ਜੀ।
ਨਾਲ ਹੀ ਅਸੀਂ ਇੱਕ ਹੋਰ ਅ, ਜੋ ਘਰ ਹੈ ਉਸ ਦਾ ਦੌਰਾ ਕੀਤਾ ਇਸੇ ਇਲਾਕੇ ਦੇ ਵਿੱਚ, ਤੇ ਉਸ ਇਲਾਕੇ ਦੇ ਘਰ ਦੇ ਅ, ਜੋ ਸਮਾਨ ਹੈ ਉਸ ਨੂੰ ਦੇਖ ਕੇ ਤੁਹਾਨੂੰ ਅੰਦਾਜ਼ਾ ਲੱਗੇਗਾ ਕਿ ਇਸ ਪਰਿਵਾਰ ਦੀ ਜੋ ਜ਼ਿੰਦਗੀ ਹੈ ਉਹ ਲੀਹਾਂ ਤੇ ਸ਼ਾਇਦ ਆਉਣ ਵਾਲੇ ਸਾਲਾਂ ਦੇ ਵਿੱਚ ਨਹੀਂ ਆਏਗੀ, ਕਿਉਂਕਿ ਗਰੀਬ ਆਦਮੀ ਇੱਕ ਇੱਕ ਘਰ ਸਮਾਨ ਦਾ, ਚਾਹੇ ਕਿਸ਼ਤਾਂ ਹੋਣ ਚਾਹੇ ਕਰਜ਼ਾ ਹੋਵੇ, ਉਸ ਤੋਂ ਲੈ ਕੇ ਬਣਾਉਂਦਾ ਹੈ। ਕਿਸੇ ਕੋਲ ਵਾਧੂ ਪੈਸੇ ਨਹੀਂ ਹੁੰਦੇ। ਇਹ ਤਸਵੀਰ ਵੀ ਪਠਾਨਕੋਟ ਦੀ ਹੈ, ਇਸੇ ਇਲਾਕੇ ਦੀ ਹੈ।
ਤੇ ਇਸ ਤਸਵੀਰ ਰਾਹੀਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਨ੍ਹਾਂ ਦੇ ਘਰ ਪਾਣੀਆਂ 'ਚ ਡੁੱਬ ਗਏ, ਉਹਨਾਂ ਦੇ ਜੋ ਮਾਲੀ ਹਾਲਤ ਹੈ ਉਹ ਕਿਸ ਤਰ੍ਹਾਂ ਦੀ ਹੋਏਗੀ। ਇਹ ਤਸਵੀਰ ਹੈ ਜਦੋਂ ਹੜ੍ਹ ਦਾ ਪਾਣੀ ਉਤਰਿਆ ਤੇ ਘਰ ਦਾ ਫਰਿੱਜ ਹੋਵੇ, ਘਰ ਦੀ ਵਾਸ਼ਿੰਗ ਮਸ਼ੀਨ ਹੋਵੇ, ਕਿਉਂਕਿ ਇੱਕ ਆਮ ਪਰਿਵਾਰ ਦੇ ਵਿੱਚ ਆਹੀ ਸਭ ਕੁਝ ਐਸੈਟ ਹੁੰਦਾ ਤੇ ਇਹ ਐਸੈਟ ਇਸ ਸਮੇਂ ਬਰਬਾਦ ਹੋ ਚੁੱਕਾ ਹੈ। ਜੋ ਬੈੱਡ ਤੁਸੀਂ ਦੇਖ ਰਹੇ ਹੋ, ਇਹ ਇਸ ਸਮੇਂ ਪਾਣੀ ਦੇ ਵਿੱਚ ਖਰਾਬ ਹੋ ਚੁੱਕਾ ਹੈ। ਹੁਣ ਸਿਰਫ ਔਰ ਸਿਰਫ ਇਸ ਨੂੰ ਸੁੱਟਿਆ ਜਾਣਾ ਹੈ, ਇਹ ਵਰਤਣ ਯੋਗ ਨਹੀਂ। ਇਹ ਘਰ ਦੇ ਅੰਦਰ ਹੈ। ਘਰ ਦੇ ਅੰਦਰ ਜੋ ਗਾਰਾ ਹੈ ਉਹ ਇਸ ਹੱਦ ਤੱਕ ਵੜਿਆ ਹੋਇਆ ਹੈ ਕਿ ਜੋ ਅ, ਅਨਾਜ ਹੈ, ਜੋ ਘਰ ਦੇ ਜ਼ਰੂਰੀ ਸਮਾਨ ਹੈ, ਸਭ ਕੁਝ ਬਰਬਾਦ ਹੋ ਚੁੱਕਿਆ ਹੈ। ਹੁਣ ਇੱਥੋਂ ਇਹ ਸਮਝ ਨਹੀਂ ਆਉਂਦਾ ਦੇਖ ਕੇ ਕਿ ਕਿਵੇਂ ਆਪਣੀ ਜ਼ਿੰਦਗੀ ਮੁੜ ਤੋਂ ਸ਼ੁਰੂ ਕੀਤੀ ਜਾਏਗੀ। ਤੁਸੀਂ ਸੋਚੋ ਕਿ ਜਿਸ ਘਰ 'ਚ ਤੁਸੀਂ ਰਹਿੰਦੇ ਹੋ, ਖੁਸ਼ੀਆਂ ਖੇੜੇ ਹੋਣ, ਉਹ ਘਰ ਇਸ ਤਰ੍ਹਾਂ ਦਿਖੇ ਤਾਂ ਕਿੰਨਾ ਦੁੱਖ ਲੱਗਦਾ ਹੈ। ਇਹ ਤਸਵੀਰ ਇਸੇ ਤਾਸ਼ ਇਲਾਕੇ ਦੀ ਹੈ, ਪਠਾਨਕੋਟ ਦੀ, ਜਿੱਥੇ ਰਾਵੀ ਦਰਿਆ ਨੇ ਇਸ ਸਮੇਂ, ਤੁਸੀਂ ਦ- ਦੇਖੋ ਤਸਵੀਰ ਕਿ ਕੰਧਾਂ ਜਿੰਨੀਆਂ ਅੱਧੀਆਂ ਕੰਧਾਂ ਤੱਕ ਗਾਰਾ ਭਰ ਚੁੱਕਾ ਹੈ। ਇੱਥੇ ਰਹਿਣਾ ਤਾਂ ਦੂਰ ਦੀ ਗੱਲ, ਇੱਥੇ ਜਾਣਾ ਵੀ ਮੁਸ਼ਕਲ ਹੈ। ਤਾਂ ਹੁਣ ਜੋ ਕਿਹਾ ਜਾ ਰਿਹਾ ਸੀ ਕਿ ਹੜ੍ਹਾਂ ਦਾ ਪਾਣੀ ਉਤਰੇਗਾ, ਉਸ ਤੋਂ ਬਾਅਦ ਅਸਲ ਬਰਬਾਦੀ ਸਮਝ ਆਏਗੀ, ਤਾਂ ਜੀ ਹਾਂ, ਇਹ ਸਮਝ ਵੀ ਆ ਰਹੀ ਹੈ। ਤਾਂ ਉਹਨਾਂ ਲੋਕਾਂ ਨੂੰ ਇਹ ਅਹ, ਅਸੀਂ ਕਹਿਣਾ ਵੀ ਚਾਹਾਂਗੇ ਕਿ ਜੋ ਲੋਕ ਪਹੁੰਚੇ, ਮਦਦ ਕੀਤੀ, ਤੁਹਾਡਾ ਧੰਨਵਾਦ, ਪਰ ਜਿਨ੍ਹਾਂ ਨੇ ਸਿਰਫ ਫੋਟੋਆਂ ਖਿਚਾਈਆਂ ਤੇ ਸੋਸ਼ਲ ਮੀਡੀਆ ਤੇ ਪਾ ਕੇ ਪੰਜਾਬ ਦੇ ਨਾਲ ਖੜੇ ਰਹੇ, ਉਹਨਾਂ ਲਈ ਵੀ ਇਹ ਜ਼ਰੂਰੀ ਗੱਲ ਹੈ ਕਿ ਇਹ ਤਸਵੀਰ ਦੇਖੋ ਤੇ ਉਸੇ ਸੋਸ਼ਲ ਮੀਡੀਆ ਤੇ ਮੁੜ ਕੇ ਤਸਵੀਰਾਂ ਪਾਓ, ਤਾਂ ਕਿ ਜੋ ਲੋਕ ਮਦਦ ਦੇ ਚਾਹਵਾਨ ਨੇ ਜਾਂ ਗਰਾਊਂਡ ਤੇ ਮੁੜ ਕੇ ਜਾਣ ਨੂੰ ਚਾਹਵਾਨ ਨੇ, ਉਹਨਾਂ ਨੂੰ ਇਹ ਪਤਾ ਲੱਗੇ ਕਿ ਹੁਣ ਉਹ ਇਵੈਂਟ ਬੀਤਿਆ ਨਹੀਂ ਹੈ, ਇਹ ਇਵੈਂਟ ਇਹਨਾਂ ਦੀ ਜ਼ਿੰਦਗੀਆਂ ਲੰਬੇ ਸਮੇਂ ਤੱਕ ਪ੍ਰਭਾਵਿਤ ਕਰਦਾ ਰਹੇਗਾ। ਜੀ ਹਾਂ, ਤਾਂ ਇਸ ਕਰਕੇ ਅਜਿਹੇ ਪਰਿਵਾਰਾਂ ਨੂੰ ਲੱਭੋ ਤੇ ਅਜਿਹੇ ਪਰਿਵਾਰਾਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਸਾਡੀ ਸਰਕਾਰ ਨੇ ਜੋ ਕੁਝ ਕੀਤਾ ਹੈ ਉਹ ਸਾਰਿਆਂ ਦੇ ਸਾਹਮਣੇ ਹੈ। ਬਾਂਹ ਫੜੀ ਹੈ ਤਾਂ ਪੰਜਾਬ ਦੇ ਸਮਾਜ ਸੇਵੀਆਂ ਨੇ ਫੜੀ ਹੈ, ਪੰਜਾਬੀਆਂ ਨੇ ਫੜੀ ਹੈ, ਕੁਝ ਹੱਦ ਤੱਕ ਗਾਇਕਾਂ ਨੇ ਫੜੀ ਹੈ, ਕੁਝ ਸਿਆਸੀ ਪਾਰਟੀਆਂ ਨੇ ਫੜੀ ਹੈ। ਇਸ ਕਰਕੇ ਇਸ ਸਮੇਂ ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਪਾਣੀ ਨੇ ਬਰਬਾਦੀ ਕੀਤੀ, ਉਹਨਾਂ ਦੀ ਜ਼ਿੰਦਗੀ ਤੇ ਉਹਨਾਂ ਦੀ ਬਾਂਹ ਫੜਨ ਦੀ ਇਸ ਸਮੇਂ ਹੁਣ ਸਭ ਤੋਂ ਜ਼ਿਆਦਾ ਲੋੜ ਹੈ, ਕਿਉਂਕਿ ਦਾਣੇ ਵੀ ਖਰਾਬ ਹੋ ਚੁੱਕੇ ਨੇ, ਛੱਤ ਵੀ ਢਹਿ ਚੁੱਕੀ ਹੈ, ਘਰ ਵੀ ਬਰਬਾਦ ਹੋ ਚੁੱਕੇ ਨੇ। ਜ਼ਿੰਦਗੀ ਇੱਕ ਨਵੇਂ ਸਿਰੇ ਤੋਂ ਸ਼ੁਰੂ ਕਰਨੀ ਹੈ। ਜਿਨ੍ਹਾਂ ਦੇ ਘਰ ਦਾ ਇਹ ਅਸੀਂ ਤੁਹਾਨੂੰ ਹਾਲ ਦਿਖਾ ਰਹੇ ਹਾਂ, ਉਹਨਾਂ ਦੀ ਵੀ ਗੱਲ ਸੁਣਨੀ ਚਾਹੀਦੀ ਹੈ।
ਬਹੁਤ ਜ਼ਿਆਦਾ ਹੀ ਬਰਬਾਦੀ ਸਾਡੀ ਹੋਈ। ਬਹੁਤ ਸਮਾਨ ਬਣਾਇਆ ਛੇ ਸੱਤ ਲੱਖ ਦਾ, ਮਿਹਨਤ ਕਰ ਕਰਕੇ, ਸਾਡਾ ਕੁਛ ਨਹੀਂ ਰਿਹਾ। ਹੁਣ ਘਰ ਵੇਖਣ ਆਇਆ ਤਾਂ ਘਰ ਦਾ ਨਿਸ਼ਾਨ ਨਹੀਂ ਲੱਭਣ ਦਿਆ ਹਨ। ਇੱਕ ਥੋੜਾ ਜਿਹਾ ਲੱਭਾ, ਤੂਤ ਲੱਭਾ, ਉਹਦੇ ਚੋਂ ਥੋੜਾ ਜਿੰਨਾ ਕੁ ਸਮਾਨ ਨਾਲ ਬੰਨ ਕੇ ਗਏ ਹਾਂ ਤੂਤ ਨਾਲ, ਉਹ ਥੋੜੀ ਨਿਸ਼ਾਨੀ ਸਾਨੂੰ ਲੱਭੀ।
ਤੇ ਇਹ ਤੋਂ ਦੋ ਕੁ ਚੀਜ਼ਾਂ ਲੱਭੀਆਂ ਨੇ। ਟੋਕਾ ਹੈ ਉੱਥੇ, ਟੋਕੇ ਦੀ ਲਾਠ ਜੀ ਨੀ ਲੱਭੀ। ਉਹ ਤਾਂ ਆਸ ਹੋ ਗਈ, ਥੋੜਾ ਬਹੁਤ ਥੱਲੇ ਸ਼ਾਇਦ ਕਿ ਮਿਲ ਜਾਏ। ਹੋਰ ਉਤਨਾ।
ਪਸ਼ੂ ਵੀ ਸੀਗੇ ਤੁਹਾਡੇ?
ਹਾਂ, ਪਸ਼ੂ ਹੋਏ, ਸੱਤ ਪਸ਼ੂ ਹਨ। ਹੁਣ ਉਹ ਉਹ ਪਾਣੀ ਦੇ ਵਿੱਚ ਹੀ ਕੱਢ ਕੇ ਖੜੇ ਹਨ ਤੇ ਉਧਰ ਹੀ ਤੁਸੀਂ।
ਸਰਕਾਰ ਦਾ ਕੋਈ ਨੁਮਾਇੰਦਾ ਆਇਆ?
ਅਜੇ ਤੱਕ ਤਾਂ ਨਹੀਂ ਕੋਈ ਨਹੀਂ ਆਇਆ। ਹੂੰ।
ਹੁਣ ਤੁਸੀਂ ਕਿੱਥੇ ਰਹਿ ਰਹੇ ਹੋ?
ਇਹ ਤੁਸੀਂ ਤੇ ਰਹਿ ਰਹੇ।
ਇਹ ਚੰਗੀ ਗੱਲ ਹੈ ਕਿ ਸਾਡੇ ਸਿਆਸਤਦਾਨ ਬੱਕਰੀਆਂ ਤੇ ਮੁਰਗੀਆਂ ਦਾ ਵੀ ਮੁਆਵਜ਼ਾ ਦੇਣ ਲਈ ਬਜ਼ਿੱਦ ਨੇ ਤੇ ਕਹਿੰਦੇ ਵੀ ਨਜ਼ਰ ਆਉਂਦੇ ਨੇ ਕਿ ਅਸੀਂ ਮੁਰਗੀਆਂ ਤੋਂ ਲੈ ਕੇ ਬੱਕਰੀਆਂ ਤੱਕ ਦਾ ਮੁਆਵਜ਼ਾ ਦੇਵਾਂਗੇ, ਪੰਜਾਬੀਓ ਪਰਵਾਹ ਨਹੀਂ ਕਰਨੀ। ਪਰ ਜਿਸ ਦੇ ਘਰ ਛੱਤ ਨਹੀਂ ਹੈ, ਜਿਸ ਦੇ ਘਰ ਖਾਣ ਲਈ ਦਾਣੇ ਨਹੀਂ ਨੇ, ਉਹਨਾਂ ਨੂੰ ਸਭ ਕੁਝ ਦੀ ਪਰਵਾਹ ਕਰਨੀ ਪੈਂਦੀ ਹੈ। ਇਸ ਕਰਕੇ ਬਿਆਨਬਾਜ਼ੀਆਂ ਤੋਂ ਪਰੇ ਹਟ ਕੇ ਸਾਡੀ ਅਪੀਲ ਹੈ ਉਹਨਾਂ ਸਾਰੇ ਲੋਕਾਂ ਲਈ ਜੋ ਲੋਕ ਮਦਦ ਦੇ ਚਾਹਵਾਨ ਨੇ, ਤੇ ਕਿਰਪਾ ਕਰਕੇ ਆਪੋ ਆਪਣੇ ਇਲਾਕਿਆਂ ਦੇ ਵਿੱਚ ਜਿੱਥੇ ਪਾਣੀ ਆਇਆ ਹੈ, ਉੱਥੇ ਦੀਆਂ ਤਸਵੀਰਾਂ ਜ਼ਰੂਰ ਸ਼ੇਅਰ ਕਰੋ ਤੇ ਉਸ ਤੋਂ ਬਾਅਦ ਜਿਹੜੇ ਲੋੜਵੰਦ ਨੇ ਉਹਨਾਂ ਤੱਕ ਅਸੀਂ ਮਾਧਿਅਮ ਵੀ ਬਣੀਏ ਤੇ ਤੁਸੀਂ ਜ਼ਰੀਆ ਵੀ ਬਣੋ, ਤਾਂ ਕਿ ਇਹਨਾਂ ਲੋਕਾਂ ਦੇ ਜੋ ਪਰਿਵਾਰ ਨੇ ਮੁੜ ਕੇ ਇਹਨਾਂ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਆ ਸਕਣ, ਕਿਉਂਕਿ ਪੰਜਾਬੀ ਹਮੇਸ਼ਾ ਤੋਂ ਹੀ ਚੜ੍ਹਦੀ ਕਲਾ ਦੇ ਵਿੱਚ ਰਹਿਣ ਵਾਲੇ ਨੇ। ਇਸ ਕਰਕੇ ਔਖਾ ਵੇਲਾ ਹੈ, ਚੜ੍ਹਦੀ ਕਲਾ ਵੀ ਰਹੇਗੀ। ਤੇ ਤੁਹਾਡੇ ਤੋਂ ਸਾਰਿਆਂ ਤੋਂ ਅਪੀਲ ਹੈ ਕਿ ਮੁੜ ਕੇ ਗਰਾਊਂਡ ਤੇ ਜਾਇਆ ਜਾਵੇ ਤੇ ਲੋਕਾਂ ਦੀ ਮਦਦ ਕੀਤੀ ਜਾਵੇ। ਧੰਨਵਾਦ। ਪਠਾਨਕੋਟ ਦਾ ਰਾਵੀ ਦਰਿਆ ਨੇ ਜੋ ਜੋ ਨੁਕਸਾਨ ਕੀਤਾ, ਉਹ ਤਸਵੀਰਾਂ ਰਾਹੀਂ ਬਹੁਤ ਸਾਰੇ ਲੋਕਾਂ ਨੇ ਦੇਖਿਆ ਹੋਵੇਗਾ, ਪਰ ਇਹ ਤਸਵੀਰ ਤੁਹਾਡਾ ਦਿਲ ਤੋੜ ਦੇਗੀ, ਕਿਉਂਕਿ ਤਾਸ਼ ਪਿੰਡ ਪੈਂਦਾ ਹੈ ਪਠਾਨਕੋਟ ਦੇ ਵਿੱਚ। ਉੱਥੇ ਜੋ ਲੋਕ ਹੜ੍ਹਾਂ ਦੇ ਕਾਰਨ ਆਪੋ ਆਪਣੇ ਘਰ ਛੱਡ ਕੇ ਨਿਕਲ ਗਏ ਸੀ, ਵਾਪਸ ਆਏ, ਨਾ ਘਰ ਮਿਲੇ, ਨਾ ਉਹਨਾਂ ਦੇ ਘਰਾਂ ਅ, ਜੋ ਸੁਪਨੇ ਨਾਲ ਜੋ ਅ, ਅ, ਆਪਣੇ ਅ, ਪੂਰੀ ਜ਼ਿੰਦਗੀ ਦੀ ਕਮਾਈ ਲਾ ਕੇ ਉਹਨਾਂ ਨੇ ਘਰ ਬਣਾਏ ਸੀ, ਉਹ ਕੁਝ ਵੀ ਨਹੀਂ ਮਿਲ ਰਿਹਾ। ਇਹ ਤਸਵੀਰਾਂ ਇਸ ਸਮੇਂ ਬਿਆਨ ਕਰਦੀਆਂ ਨੇ ਕਿ ਪੰਜਾਬ ਦੇ ਵਿੱਚ ਹੜ੍ਹਾਂ ਨੇ ਕਿੰਨੇ ਵੱਡੇ ਪੱਧਰ ਤੇ ਬਰਬਾਦੀ ਕੀਤੀ ਹੈ ਤੇ ਸੁਪਨਿਆਂ ਦੇ ਘਰ ਵੀ ਇਸ ਸਮੇਂ ਰੇਤ ਦੇ ਹੇਠਾਂ ਦੱਬੇ ਗਏ ਨੇ। ਇਹ ਤਸਵੀਰ ਇਸ ਕਰਕੇ ਅਹਿਮ ਹੈ ਕਿਉਂਕਿ ਇਹ ਤਸਵੀਰ ਦੱਸਦੀ ਹੈ ਕਿ ਪੰਜਾਬ ਅ, ਦਹਾਕਿਆਂ ਬਾਅਦ ਜਿਨ੍ਹਾਂ ਹੜ੍ਹਾਂ ਦੀ ਮਾਰ ਝੱਲ ਰਿਹਾ, ਉਹਨਾਂ ਦੇ ਨਿਸ਼ਾਨ ਕਿੰਨੇ ਖਤਰਨਾਕ ਨੇ ਤੇ ਦਿਲ ਤੋੜਨ ਵਾਲੇ ਨੇ। ਤਾਸ਼ ਪਿੰਡ ਦੀ ਇਹ ਤਸਵੀਰ ਹੈ, ਨੇੜੇ ਹੀ ਪੈਂਦਾ ਰਾਵੀ ਦਰਿਆ। ਜਦੋਂ ਪਾਣੀ ਚੜਿਆ ਤਾਂ ਸਰਕਾਰ ਦੇ ਕਹੇ ਮੁਤਾਬਕ ਤੇ ਲੋਕਾਂ ਦੇ ਕਹੇ ਮੁਤਾਬਕ ਇਹ ਪਰਿਵਾਰ ਆਪਣਾ ਘਰ ਛੱਡ ਕੇ ਚਲਾ ਗਿਆ ਸੀ, ਪਰ ਵਾਪਸ ਆਇਆ ਤਾਂ ਸਿਰਫ ਔਰ ਸਿਰਫ ਰੇਤ ਤੇ ਦੂਰ ਤੱਕ ਦਿਖਣ ਵਾਲਾ ਮੈਦਾਨ ਦਿਖਿਆ, ਘਰ ਕਿਤੇ ਨਹੀਂ ਲੱਭ ਰਿਹਾ ਸੀ। ਫਿਰ ਇੱਕ ਦਰਖਤ ਦੀ ਮਦਦ ਨਾਲ ਪਤਾ ਲੱਗਿਆ ਕਿ ਸਾਡਾ ਘਰ ਇੱਥੇ ਹੀ ਸੀ। ਫਿਰ ਘਰ ਦੀਆਂ ਔਰਤਾਂ ਹੋਣ, ਨੌਜਵਾਨ ਹੋਣ, ਬਜ਼ੁਰਗ ਹੋਣ, ਬੱਚੇ ਹੋਣ, ਕੋਈ ਕਹੀ ਚੁੱਕ ਕੇ ਆ ਗਿਆ ਤੇ ਕੋਈ ਹੱਥਾਂ ਨਾਲ ਹੀ ਰੇਤ ਪਾਸੇ ਕਰਕੇ ਆਪਣੇ ਘਰਾਂ ਦੇ ਨਿਸ਼ਾਨ ਲੱਭਣ ਲੱਗੇ। ਇਹ ਉਹਨਾਂ ਲੋਕਾਂ ਦੇ ਲਈ ਉਹ ਤਸਵੀਰ ਹੈ ਜਿਨ੍ਹਾਂ ਨੇ ਕਦੇ ਨਾ ਕਦੇ ਆਪਣੀ ਜ਼ਿੰਦਗੀ 'ਚ ਆਪਣਾ ਘਰ ਗਵਾਇਆ ਹੋਵੇਗਾ ਜਾਂ ਜਿਨ੍ਹਾਂ ਲੋਕਾਂ ਦੇ ਲਈ ਘਰ ਗਵਾਉਣ ਦਾ ਮਾਇਨਾ ਕੀ ਹੁੰਦਾ, ਇਹ ਤਸਵੀਰਾਂ ਦੇਖ ਕੇ ਉਹਨਾਂ ਨੂੰ ਚੇਤੇ ਆਏਗਾ। ਇਹ ਕਿਸਾਨ ਪਰਿਵਾਰ ਕਿਸੇ ਤਰ੍ਹਾਂ ਆਪਣੀ ਰੋਜ਼ੀ ਰੋਟੀ ਚਲਾ ਰਿਹਾ ਸੀ, ਪਰ ਹੁਣ ਰੋਜ਼ੀ ਰੋਟੀ ਚਲਾਉਣ ਦਾ ਜੋ ਚੈਲੰਜ ਉਹ ਤਾਂ ਹੈ ਹੀ, ਪਰ ਨਾਲ ਇੱਕ ਹੋਰ ਚੁਣੌਤੀ ਖੜੀ ਹੋ ਗਈ ਹੈ ਕਿ ਜਿਸ ਛੱਤ ਦੇ ਹੇਠਾਂ ਸਕੂਨ ਦੀ ਨੀਂਦ ਸੌਂਦੇ ਸੀ, ਉਹ ਛੱਤ ਹੀ ਨਹੀਂ ਰਹੀ। ਹੁਣ ਕਿੰਨੀਆਂ ਵੀ ਕਿੰਨਾ ਵੀ ਮਦਦ ਮਿਲ ਜਾਏ ਸਰਕਾਰ ਵੱਲੋਂ, ਜੋ ਇੱਕ ਮਦਦ ਦਾ ਐਲਾਨ ਕੀਤਾ ਗਿਆ, ਸਮਾਜ ਸੇਵੀਆਂ ਵੱਲੋਂ ਮਦਦ ਦਾ ਐਲਾਨ ਕੀਤਾ ਗਿਆ, ਕੀ ਉਹ ਇਸ ਦਾ ਘਰ ਪਾ ਸਕਣਗੇ? ਪਹਿਲੀ ਜਦੋਜਹਿਦ ਤਾਂ ਇਹ ਹੈ ਕਿ ਇਹ ਕਿਸਾਨ ਆਪਣਾ ਘਰ ਇਸ ਤਰ੍ਹਾਂ ਲੱਭ ਰਿਹਾ ਹੈ ਜਿਵੇਂ ਕੋਈ ਖਜ਼ਾਨਾ ਗੁੰਮ ਗਿਆ ਹੋਵੇ, ਕਿਉਂਕਿ ਇੱਕ ਗਰੀਬ ਪਰਿਵਾਰ ਵਾਸਤੇ ਉਹਦਾ ਘਰ ਹੀ ਉਹਦਾ ਖਜ਼ਾਨਾ ਹੁੰਦਾ ਹੈ। ਤੇ ਜੋ ਲੋਕ ਵੀ ਇਹ ਵੀਡੀਓ ਦੇਖ ਰਹੇ ਨੇ, ਜਿਹੜੇ ਲੋਕ ਮਦਦ ਕਰਨ ਦੇ ਚਾਹਵਾਨ ਨੇ ਜਾਂ ਜਿਨ੍ਹਾਂ ਨੂੰ ਲੱਗਦਾ ਹੈ ਕਿ ਪੰਜਾਬ ਦੇ ਨਾਲ ਖੜਨਾ ਹੈ, ਉਹਨਾਂ ਦੇ ਲਈ ਇਹ ਸਟੀਕ ਵੀਡੀਓ ਹੈ, ਕਿਉਂਕਿ ਇਹ ਵੀਡੀਓ ਦੱਸਦਾ ਹੈ ਕਿ ਇਹ ਬਰਬਾਦੀ ਦੇ ਨਿਸ਼ਾਨ ਕਿੰਨੇ ਡੂੰਘੇ ਨੇ ਤੇ ਕਿੰਨੇ ਸਾਲਾਂ ਤੱਕ ਅਜਿਹੇ ਪਰਿਵਾਰਾਂ ਨੂੰ ਉਹ ਤੰਗ ਕਰਦੇ ਰਹਿਣਗੇ, ਕਿਉਂਕਿ ਇਸ ਪਰਿਵਾਰ ਨੇ ਹੋ ਸਕਦਾ ਹੈ ਕਿ ਆਪਣੀ ਜਮ੍ਹਾਂ ਪੂੰਜੀ ਜੋੜ ਕੇ, ਆਪਣਾ ਢਿੱਡ ਕੱਟ ਕੇ ਇਹ ਘਰ ਬਣਾਇਆ ਸੀ। ਹੁਣ ਇਹ ਘਰ ਨਹੀਂ ਲੱਭ ਰਿਹਾ, ਘਰ ਦੀ ਇੱਕ ਨਿਸ਼ਾਨੀ ਵੀ ਨਹੀਂ ਲੱਭ ਰਹੀ। ਸਿਰਫ ਕੁਝ ਕੁਝ ਅੰਦਾਜ਼ੇ ਨਾਲ ਕਹੀਆਂ ਚਲਾ ਰਹੇ ਹੈ ਤੇ ਕੁਝ ਨਿਸ਼ਾਨ ਮਿਲੀ ਜਾ ਰਹੇ ਹੈ। ਹੁਣ ਇਹ ਅ, ਮਿੱਟੀ ਕਦੋਂ ਤੱਕ ਹਟੇਗੀ, ਇਹਦਾ ਪਤਾ ਨਹੀਂ ਹੈ। ਇਸ ਕਰਕੇ ਜਿਹੜੇ ਜੇਸੀਬੀਆਂ ਲੈ ਕੇ ਆ, ਜਿਹੜੇ ਅ, ਅ, ਸਮਾਜ ਸੇਵੀ ਸੰਸਥਾਵਾਂ ਹੈ, ਜੋ ਵੀ ਸੰਸਥਾਵਾਂ ਕਹਿੰਦੀਆਂ ਸਨ ਕਿ ਪੰਜਾਬ ਨਾਲ ਖੜੇ ਆ, ਤਾਂ ਪਹੁੰਚੋ ਇਸ ਥਾਂ ਤੇ। ਪਿੰਡ ਹੈ ਤਾਸ਼, ਜ਼ਿਲ੍ਹਾ ਹੈ ਪਠਾਨਕੋਟ, ਤੇ ਜਿੰਨੀ ਜਲਦੀ ਹੋ ਸਕਦਾ ਹੈ ਇਸ ਪਰਿਵਾਰ ਦੀ ਮਦਦ ਕੀਤੀ ਜਾਣੀ ਚਾਹੀਦੀ ਹੈ। ਇਹ ਤਸਵੀਰ ਦਿਲ ਤੋੜਦੀ ਹੈ ਤੇ ਉਮੀਦ ਵੀ ਦਿੰਦੀ ਹੈ ਕਿ ਪੰਜਾਬ ਦੇ ਲੋਕ ਪੰਜਾਬੀਆਂ ਨਾਲ ਖੜਨਗੇ ਤੇ ਇੱਥੇ ਪਹੁੰਚਣਗੇ। ਜਿੰਨੀ ਜਲਦੀ ਹੋ ਸਕੇਗੀ ਤੇ ਓਨੀ ਜਲਦੀ ਇਸ ਪਰਿਵਾਰ ਦੀ ਬਾਂਹ ਫੜੀ ਜਾਏਗੀ ਤਾਂ ਕਿਤੇ ਜਾ ਕੇ, ਕਿਉਂਕਿ ਇਸ ਪਰਿਵਾਰ ਨੂੰ ਸਿਰਫ ਘਰ ਨਹੀਂ ਗਵਾਇਆ ਇਸ ਪਰਿਵਾਰ ਨੇ, ਇਸ ਪਰਿਵਾਰ ਨੇ ਘਰ ਦੇ ਨਾਲ ਨਾਲ ਫਸਲਾਂ ਵੀ ਗਵਾ ਲਈਆਂ ਨੇ। ਖਾਣ ਦਾ ਟਿਕਾਣਾ ਨਹੀਂ ਹੈ, ਰਹਿਣ ਦੇ ਲਈ ਛੱਤ ਨਹੀਂ ਹੈ। ਇਹ ਹੈ ਤਰਾਸਦੀ ਪੰਜਾਬ ਦੇ ਇਸ ਪਰਿਵਾਰ ਦੀ ਤੇ ਇਸ ਪਰਿਵਾਰ ਵਰਗੇ ਹਜ਼ਾਰਾਂ ਪਰਿਵਾਰਾਂ ਦੀ, ਜੋ ਜਿਨ੍ਹਾਂ ਦੇ ਘਰ ਪਰਿਵਾਰ, ਜਿਨ੍ਹਾਂ ਦੇ ਘਰ, ਜਿਨ੍ਹਾਂ ਦੀ ਫਸਲਾਂ, ਜਿਨ੍ਹਾਂ ਦੀ ਜ਼ਮੀਨ ਪਾਣੀ ਨੇ ਪਾਣੀ ਦੇ ਵਿੱਚ ਸਮੋ ਗਈਆਂ ਤੇ ਉਸ ਤੋਂ ਬਾਅਦ ਉਹ ਮੁੜ ਕੇ ਜ਼ਿੰਦਗੀ ਲੀਹਾਂ ਤੇ ਲਿਆਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੁਹਾਨੂੰ ਇਹਨਾਂ ਅ, ਅ, ਇਸ ਕਿਸਾਨ ਦੇ ਅ, ਇੱਕ ਕਿਸਾਨ ਪਰਿਵਾਰ ਦੇ ਲੋਕਾਂ ਨਾਲ ਗੱਲਬਾਤ ਵੀ ਕੀਤੀ ਅਸੀਂ, ਤੇ ਇਸ ਕਿਸਾਨ ਨਾਲ ਗੱਲ ਅ, ਕੀਤੀ ਤਾਂ ਇਹਦੀਆਂ ਗੱਲਾਂ ਭਾਵੁਕ ਵੀ ਕਰਨਗੀਆਂ ਤੇ ਤੁਹਾਡੇ ਤੱਕ ਮੈਸੇਜ ਵੀ ਪਹੁੰਚਾਉਣਗੀਆਂ ਕਿ ਤੁਸੀਂ ਇਸ ਔਖੀ ਘੜੀ ਦੇ ਵਿੱਚ ਪੰਜਾਬ ਦੇ ਨਾਲ ਖੜਨਾ ਹੈ।
ਹਾਲਾਤ ਬਹੁਤ ਮਾੜੇ ਹੈ ਜੀ।
ਪਾਣੀ ਨੇ ਬਰਬਾਦੀ ਕਰਕੇ ਰੱਖਤੀ ਜੀ। ਇੰਨਾ ਕੁ ਜ਼ਿਆਦਾ ਸਮਾਨ ਹੈ ਸਾਡਾ ਤੇ ਲੱਭ ਨਹੀਂ ਕੁਛ ਵੀ ਰਿਹਾ ਜੀ। ਇੰਨਾ ਕੁ ਜ਼ਿਆਦਾ ਸਮਾਨ ਬਣਾਇਆ ਸੀ, ਪੰਜ ਛੇ ਲੱਖ ਤੁਹਾਡਾ ਸਮਾਨ ਹੀ ਜਿਹੜਾ ਮਿਹਨਤ ਕਰ ਕਰ ਬਣਾਇਆ ਹੈ। ਅਸੀਂ ਇੱਥੇ ਪੰਜ ਡੇਰੇ ਆ ਜੀ, ਮਿਹਨਤ ਕਰ ਕਰ ਬਣਾਇਆ, ਮਿਹਨਤੀ ਬੰਦੇ ਆ ਜੀ ਅਸੀਂ। ਸਾਡੀ ਅਜੇ ਤੱਕ ਤਾਂ ਕੋਈ ਹੈਲਪ ਨਹੀਂ ਹੋਈ ਜੀ। ਸਰਕਾਰ ਵੱਲੋਂ ਮੰਗ ਕਰਦੇ ਹਾਂ ਵੀ ਸਾਨੂੰ ਦਿੱਤਾ ਜਾਵੇ ਸਾਨੂੰ ਮੁਆਵਜ਼ਾ ਜੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਬਹੁਤ ਹੋਇਆ ਜੀ।
ਹੂੰ।
ਪੰਦਰਾਂ ਸੋਲਾਂ ਸਾਲ ਹੋ ਗਏ ਸਾਨੂੰ ਇੱਥੇ ਹੀ ਰਹਿੰਦੇ ਨੂੰ, ਮਿਹਨਤ ਕਰਦੇ ਨੂੰ, ਤੇ ਬਹੁਤ ਹੀ ਸਮਾਨ ਬਣਾਇਆ ਕੀਮਤੀ ਜੀ। ਜੋ ਘਰ ਦਾ ਸਾਡਾ ਸਾਰਾ ਸਮਾਨ ਹੀ ਖਰਾਬ ਰੁੜ ਗਿਆ ਜੀ।
ਹੂੰ।
ਸਾਨੂੰ ਤਾਂ ਕਮਰਾ ਵੀ ਨਹੀਂ ਲੱਭਣ ਦਿਆ ਜੀ।
ਹੂੰ।
ਅੱਜ ਆਇਆ ਗਿਆ ਸਾਡੇ ਕੋਲ ਇੱਥੇ ਤਾਂ ਰਸਤਾ ਵੀ ਹੈ ਨਹੀਂ ਗੇ ਲੰਘਣ ਵਾਸਤੇ। ਜੋ ਉੱਤੇ ਚੜ੍ਹ ਗਈ ਹੈ, ਰੇਤ ਚੜ੍ਹ ਗਈ ਹੈ, ਮਿੱਟੀ ਨਾਲ ਖਰਾਬ ਹੋ ਗਿਆ ਸਾਰਾ ਕੁਝ। ਤਲਾਸ਼ ਕਰਨ ਦਾ ਸਮਾਨ ਦੀ, ਥੋੜਾ ਤਾਂ ਕੋਈ ਸਾਨੂੰ ਲੱਭਾ ਹੋਵੇ। ਇੱਥੇ ਸਾਡਾ ਕਮਰਾ ਹੈ, ਕਮਰੇ ਹਨ ਜੀ ਸਾਡੇ ਇੱਥੇ। ਤੇ ਬਾਕੀ ਪਿੱਛੇ ਆਉਂਦੇ ਬੰਦੇ ਜੀ, ਜਿੰਨਾ ਕੋ ਪੈਲੀ ਵੀਹ ਪੱਚੀ ਪੱਚੀ ਕਿੱਲੇ, ਉਹਨਾਂ ਨੂੰ ਪੈਸੇ ਦੇ ਕੇ ਤੇ ਮੋੜ ਜਾਂਦੇ ਆ। ਸਾਡੇ ਗਰੀਬਾਂ ਨੂੰ ਕੋਈ ਵੇਖਦੇ ਨਹੀਂ ਜੀ।
ਨਾਲ ਹੀ ਅਸੀਂ ਇੱਕ ਹੋਰ ਅ, ਜੋ ਘਰ ਹੈ ਉਸ ਦਾ ਦੌਰਾ ਕੀਤਾ ਇਸੇ ਇਲਾਕੇ ਦੇ ਵਿੱਚ, ਤੇ ਉਸ ਇਲਾਕੇ ਦੇ ਘਰ ਦੇ ਅ, ਜੋ ਸਮਾਨ ਹੈ ਉਸ ਨੂੰ ਦੇਖ ਕੇ ਤੁਹਾਨੂੰ ਅੰਦਾਜ਼ਾ ਲੱਗੇਗਾ ਕਿ ਇਸ ਪਰਿਵਾਰ ਦੀ ਜੋ ਜ਼ਿੰਦਗੀ ਹੈ ਉਹ ਲੀਹਾਂ ਤੇ ਸ਼ਾਇਦ ਆਉਣ ਵਾਲੇ ਸਾਲਾਂ ਦੇ ਵਿੱਚ ਨਹੀਂ ਆਏਗੀ, ਕਿਉਂਕਿ ਗਰੀਬ ਆਦਮੀ ਇੱਕ ਇੱਕ ਘਰ ਸਮਾਨ ਦਾ, ਚਾਹੇ ਕਿਸ਼ਤਾਂ ਹੋਣ ਚਾਹੇ ਕਰਜ਼ਾ ਹੋਵੇ, ਉਸ ਤੋਂ ਲੈ ਕੇ ਬਣਾਉਂਦਾ ਹੈ। ਕਿਸੇ ਕੋਲ ਵਾਧੂ ਪੈਸੇ ਨਹੀਂ ਹੁੰਦੇ। ਇਹ ਤਸਵੀਰ ਵੀ ਪਠਾਨਕੋਟ ਦੀ ਹੈ, ਇਸੇ ਇਲਾਕੇ ਦੀ ਹੈ, ਤੇ ਇਸ ਤਸਵੀਰ ਰਾਹੀਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਨ੍ਹਾਂ ਦੇ ਘਰ ਪਾਣੀਆਂ 'ਚ ਡੁੱਬ ਗਏ ਉਹਨਾਂ ਦੇ ਜੋ ਮਾਲੀ ਹਾਲਤ ਹੈ ਉਹ ਕਿਸ ਤਰ੍ਹਾਂ ਦੀ ਹੋਏਗੀ। ਇਹ ਤਸਵੀਰ ਹੈ ਜਦੋਂ ਹੜ੍ਹ ਦਾ ਪਾਣੀ ਉਤਰਿਆ ਤੇ ਘਰ ਦਾ ਫਰਿੱਜ ਹੋਵੇ, ਘਰ ਦੀ ਵਾਸ਼ਿੰਗ ਮਸ਼ੀਨ ਹੋਵੇ, ਕਿਉਂਕਿ ਇੱਕ ਆਮ ਪਰਿਵਾਰ ਦੇ ਵਿੱਚ ਆਹੀ ਸਭ ਕੁਝ ਐਸੈਟ ਹੁੰਦਾ ਤੇ ਇਹ ਐਸੈਟ ਇਸ ਸਮੇਂ ਬਰਬਾਦ ਹੋ ਚੁੱਕਾ ਹੈ। ਜੋ ਬੈੱਡ ਤੁਸੀਂ ਦੇਖ ਰਹੇ ਹੋ ਇਹ ਇਸ ਸਮੇਂ ਪਾਣੀ ਦੇ ਵਿੱਚ ਖਰਾਬ ਹੋ ਚੁੱਕਾ ਹੈ। ਹੁਣ ਸਿਰਫ ਔਰ ਸਿਰਫ ਇਸ ਨੂੰ ਸੁੱਟਿਆ ਜਾਣਾ ਹੈ, ਇਹ ਵਰਤਣ ਯੋਗ ਨਹੀਂ। ਇਹ ਘਰ ਦੇ ਅੰਦਰ ਹੈ, ਘਰ ਦੇ ਅੰਦਰ ਜੋ ਗਾਰਾ ਹੈ ਉਹ ਇਸ ਹੱਦ ਤੱਕ ਵੜਿਆ ਹੋਇਆ ਹੈ ਕਿ ਜੋ ਅ, ਅਨਾਜ ਹੈ, ਜੋ ਘਰ ਦੇ ਜ਼ਰੂਰੀ ਸਮਾਨ ਹੈ, ਸਭ ਕੁਝ ਬਰਬਾਦ ਹੋ ਚੁੱਕਿਆ ਹੈ। ਹੁਣ ਇੱਥੋਂ ਇਹ ਸਮਝ ਨਹੀਂ ਆਉਂਦਾ ਦੇਖ ਕੇ ਕਿ ਕਿਵੇਂ ਆਪਣੀ ਜ਼ਿੰਦਗੀ ਮੁੜ ਤੋਂ ਸ਼ੁਰੂ ਕੀਤੀ ਜਾਏਗੀ। ਤੁਸੀਂ ਸੋਚੋ ਕਿ ਜਿਸ ਘਰ 'ਚ ਤੁਸੀਂ ਰਹਿੰਦੇ ਹੋ, ਖੁਸ਼ੀਆਂ ਖੇੜੇ ਹੋਣ, ਉਹ ਘਰ ਇਸ ਤਰ੍ਹਾਂ ਦਿਖੇ ਤਾਂ ਕਿੰਨਾ ਦੁੱਖ ਲੱਗਦਾ ਹੈ। ਇਹ ਤਸਵੀਰ ਇਸੇ ਤਾਸ਼ ਇਲਾਕੇ ਦੀ ਹੈ, ਪਠਾਨਕੋਟ ਦੀ, ਜਿੱਥੇ ਰਾਵੀ ਦਰਿਆ ਨੇ ਇਸ ਸਮੇਂ, ਤੁਸੀਂ ਦ- ਦੇਖੋ ਤਸਵੀਰ, ਕਿ ਕੰਧਾਂ ਜਿੰਨੀਆਂ ਅੱਧੀਆਂ ਕੰਧਾਂ ਤੱਕ ਗਾਰਾ ਭਰ ਚੁੱਕਾ ਹੈ। ਇੱਥੇ ਰਹਿਣਾ ਤਾਂ ਦੂਰ ਦੀ ਗੱਲ, ਇੱਥੇ ਜਾਣਾ ਵੀ ਮੁਸ਼ਕਲ ਹੈ। ਤਾਂ ਹੁਣ ਜੋ ਕਿਹਾ ਜਾ ਰਿਹਾ ਸੀ ਕਿ ਹੜ੍ਹਾਂ ਦਾ ਪਾਣੀ ਉਤਰੇਗਾ, ਉਸ ਤੋਂ ਬਾਅਦ ਅਸਲ ਬਰਬਾਦੀ ਸਮਝ ਆਏਗੀ, ਤਾਂ ਜੀ ਹਾਂ, ਇਹ ਸਮਝ ਵੀ ਆ ਰਹੀ ਹੈ। ਤਾਂ ਉਹਨਾਂ ਲੋਕਾਂ ਨੂੰ ਇਹ ਅ, ਅਸੀਂ ਕਹਿਣਾ ਵੀ ਚਾਹਾਂਗੇ ਕਿ ਜੋ ਲੋਕ ਪਹੁੰਚੇ, ਮਦਦ ਕੀਤੀ, ਤੁਹਾਡਾ ਧੰਨਵਾਦ, ਪਰ ਜਿਨ੍ਹਾਂ ਨੇ ਸਿਰਫ ਫੋਟੋਆਂ ਖਿਚਾਈਆਂ ਤੇ ਸੋਸ਼ਲ ਮੀਡੀਆ ਤੇ ਪਾ ਕੇ ਪੰਜਾਬ ਨਾਲ ਖੜੇ ਰਹੇ, ਉਹਨਾਂ ਲਈ ਵੀ ਇਹ ਜ਼ਰੂਰੀ ਗੱਲ ਹੈ ਕਿ ਇਹ ਤਸਵੀਰ ਦੇਖੋ ਤੇ ਉਸੇ ਸੋਸ਼ਲ ਮੀਡੀਆ ਤੇ ਮੁੜ ਕੇ ਤਸਵੀਰਾਂ ਪਾਓ, ਤਾਂ ਕਿ ਜੋ ਲੋਕ ਮਦਦ ਦੇ ਚਾਹਵਾਨ ਨੇ ਜਾਂ ਗਰਾਊਂਡ ਤੇ ਮੁੜ ਕੇ ਜਾਣ ਨੂੰ ਚਾਹਵਾਨ ਨੇ, ਉਹਨਾਂ ਨੂੰ ਇਹ ਪਤਾ ਲੱਗੇ ਕਿ ਹੁਣ ਉਹ ਇਵੈਂਟ ਬੀਤਿਆ ਨਹੀਂ ਹੈ, ਇਹ ਇਵੈਂਟ ਇਹਨਾਂ ਦੀ ਜ਼ਿੰਦਗੀਆਂ ਲੰਬੇ ਸਮੇਂ ਤੱਕ ਪ੍ਰਭਾਵਿਤ ਕਰਦਾ ਰਹੇਗਾ। ਜੀ ਹਾਂ, ਤਾਂ ਇਸ ਕਰਕੇ ਅਜਿਹੇ ਪਰਿਵਾਰਾਂ ਨੂੰ ਲੱਭੋ ਤੇ ਅਜਿਹੇ ਪਰਿਵਾਰਾਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਸਾਡੀ ਸਰਕਾਰ ਨੇ ਜੋ ਕੁਝ ਕੀਤਾ ਹੈ ਉਹ ਸਾਰਿਆਂ ਦੇ ਸਾਹਮਣੇ ਹੈ। ਬਾਂਹ ਫੜੀ ਹੈ ਤਾਂ ਪੰਜਾਬ ਦੇ ਸਮਾਜ ਸੇਵੀਆਂ ਨੇ ਫੜੀ ਹੈ, ਪੰਜਾਬੀਆਂ ਨੇ ਫੜੀ ਹੈ, ਕੁਝ ਹੱਦ ਤੱਕ ਗਾਇਕਾਂ ਨੇ ਫੜੀ ਹੈ, ਕੁਝ ਸਿਆਸੀ ਪਾਰਟੀਆਂ ਨੇ ਫੜੀ ਹੈ। ਇਸ ਕਰਕੇ ਇਸ ਸਮੇਂ ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਪਾਣੀ ਨੇ ਬਰਬਾਦੀ ਕੀਤੀ, ਉਹਨਾਂ ਦੀ ਜ਼ਿੰਦਗੀ ਤੇ ਉਹਨਾਂ ਦੀ ਬਾਂਹ ਫੜਨ ਦੀ ਇਸ ਸਮੇਂ ਹੁਣ ਸਭ ਤੋਂ ਜ਼ਿਆਦਾ ਲੋੜ ਹੈ, ਕਿਉਂਕਿ ਦਾਣੇ ਵੀ ਖਰਾਬ ਹੋ ਚੁੱਕੇ ਨੇ, ਛੱਤ ਵੀ ਢਹਿ ਚੁੱਕੀ ਹੈ, ਘਰ ਵੀ ਬਰਬਾਦ ਹੋ ਚੁੱਕੇ ਨੇ। ਜ਼ਿੰਦਗੀ ਇੱਕ ਨਵੇਂ ਸਿਰੇ ਤੋਂ ਸ਼ੁਰੂ ਕਰਨੀ ਹੈ। ਜਿਨ੍ਹਾਂ ਦੇ ਘਰ ਦਾ ਇਹ ਅਸੀਂ ਤੁਹਾਨੂੰ ਹਾਲ ਦਿਖਾ ਰਹੇ ਹਾਂ, ਉਹਨਾਂ ਦੀ ਵੀ ਗੱਲ ਸੁਣਨੀ ਚਾਹੀਦੀ ਹੈ।
ਬਹੁਤ ਜ਼ਿਆਦਾ ਹੀ ਬਰਬਾਦੀ ਸਾਡੀ ਹੋਈ। ਬਹੁਤ ਸਮਾਨ ਬਣਾਇਆ ਛੇ ਸੱਤ ਲੱਖ ਦਾ, ਮਿਹਨਤ ਕਰ ਕਰਕੇ, ਸਾਡਾ ਕੁਛ ਨਹੀਂ ਰਿਹਾ।
ਹੂੰ
ਹੁਣ ਘਰ ਵੇਖਣ ਆਇਆ ਤਾਂ ਘਰ ਦਾ ਨਿਸ਼ਾਨ ਨਹੀਂ ਲੱਭਣ ਦਿਆ ਹਨ। ਇੱਕ ਥੋੜਾ ਜਿਹਾ ਲੱਭਾ, ਤੂਤ ਲੱਭਾ, ਉਹਦੇ ਚੋਂ ਥੋੜਾ ਜਿੰਨਾ ਕੁ ਸਮਾਨ ਨਾਲ ਬੰਨ ਕੇ ਗਏ ਹਾਂ ਤੂਤ ਨਾਲ, ਉਹ ਥੋੜੀ ਜਿਹੀ ਨਿਸ਼ਾਨੀ ਸਾਨੂੰ ਲੱਭੀ।
ਹੂੰ
ਤੇ ਇਹ ਤੋਂ ਦੋ ਕੁ ਚੀਜ਼ਾਂ ਲੱਭੀਆਂ ਨੇ। ਟੋਕਾ ਹੈ ਉੱਥੇ, ਟੋਕੇ ਦੀ ਲਾਠ ਜੀ ਨੀ ਲੱਭੀ, ਉਹ ਤੇ ਆਸ ਹੋ ਗਈ ਥੋੜਾ ਬਹੁਤ ਥੱਲੇ ਸ਼ਾਇਦ ਕੇ ਮਿਲ ਜਾਏ। ਹੋਰ ਉਤਨਾ।
ਪਸ਼ੂ ਵੀ ਸੀਗੇ ਤੁਹਾਡੇ?
ਹਾਂ, ਪਸ਼ੂ ਹੋਏ, ਸੱਤ ਪਸ਼ੂ ਹਨ
ਹੂੰ
ਹੁਣ ਉਹ ਉਹ ਪਾਣੀ ਦੇ ਵਿੱਚ ਹੀ ਕੱਢ ਕੇ ਖੜੇ ਹਨ।
ਹੂੰ।
ਤੇ ਉਧਰ ਹੀ ਤੁਸੀਂ ਤੇ ਅਜੇ ਤੱਕ ਤਾਂ ਨਹੀਂ ਕੋਈ ਨਹੀਂ ਆਇਆ।
ਸਰਕਾਰ ਦਾ ਕੋਈ ਨੁਮਾਇੰਦਾ ਆਇਆ? ਹੂੰ।
ਹੂੰ।
ਹੁਣ ਤੁਸੀਂ ਕਿੱਥੇ ਰਹਿ ਰਹੇ ਹੋ?
ਨਹੀਂ, ਤੁਸੀਂ ਤਾਂ ਰਹਿ ਰਹੇ।
ਇਹ ਚੰਗੀ ਗੱਲ ਹੈ ਕਿ ਸਾਡੇ ਸਿਆਸਤਦਾਨ ਬੱਕਰੀਆਂ ਤੇ ਮੁਰਗੀਆਂ ਦਾ ਵੀ ਮੁਆਵਜ਼ਾ ਦੇਣ ਲਈ ਬਜ਼ਿੱਦ ਨੇ ਤੇ ਕਹਿੰਦੇ ਵੀ ਨਜ਼ਰ ਆਉਂਦੇ ਨੇ ਕਿ ਅਸੀਂ ਮੁਰਗੀਆਂ ਤੋਂ ਲੈ ਕੇ ਬੱਕਰੀਆਂ ਤੱਕ ਦਾ ਮੁਆਵਜ਼ਾ ਦੇਵਾਂਗੇ, ਪੰਜਾਬੀਓ ਪਰਵਾਹ ਨਹੀਂ ਕਰਨੀ। ਪਰ ਜਿਸ ਦੇ ਘਰ ਛੱਤ ਨਹੀਂ ਹੈ, ਜਿਸ ਦੇ ਘਰ ਖਾਣ ਲਈ ਦਾਣੇ ਨਹੀਂ ਨੇ, ਉਹਨਾਂ ਨੂੰ ਸਭ ਕੁਝ ਦੀ ਪਰਵਾਹ ਕਰਨੀ ਪੈਂਦੀ ਹੈ। ਇਸ ਕਰਕੇ ਬਿਆਨਬਾਜ਼ੀਆਂ ਤੋਂ ਪਰੇ ਹਟ ਕੇ ਸਾਡੀ ਅਪੀਲ ਹੈ ਉਹਨਾਂ ਸਾਰੇ ਲੋਕਾਂ ਲਈ ਜੋ ਲੋਕ ਮਦਦ ਦੇ ਚਾਹਵਾਨ ਨੇ, ਤੇ ਕਿਰਪਾ ਕਰਕੇ ਆਪੋ ਆਪਣੇ ਇਲਾਕਿਆਂ ਦੇ ਵਿੱਚ ਜਿੱਥੇ ਪਾਣੀ ਆਇਆ ਹੈ, ਉੱਥੇ ਦੀਆਂ ਤਸਵੀਰਾਂ ਜ਼ਰੂਰ ਸ਼ੇਅਰ ਕਰੋ ਤੇ ਉਸ ਤੋਂ ਬਾਅਦ ਜਿਹੜੇ ਲੋੜਵੰਦ ਨੇ ਉਹਨਾਂ ਤੱਕ ਅਸੀਂ ਮਾਧਿਅਮ ਵੀ ਬਣੀਏ ਤੇ ਤੁਸੀਂ ਜ਼ਰੀਆ ਵੀ ਬਣੋ, ਤਾਂ ਕਿ ਇਹਨਾਂ ਲੋਕਾਂ ਦੇ ਜੋ ਪਰਿਵਾਰ ਨੇ, ਮੁੜ ਕੇ ਇਹਨਾਂ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਆ ਸਕਣ, ਕਿਉਂਕਿ ਪੰਜਾਬੀ ਹਮੇਸ਼ਾ ਤੋਂ ਹੀ ਚੜ੍ਹਦੀ ਕਲਾ ਦੇ ਵਿੱਚ ਰਹਿਣ ਵਾਲੇ ਨੇ। ਇਸ ਕਰਕੇ ਔਖਾ ਵੇਲਾ ਹੈ, ਚੜ੍ਹਦੀ ਕਲਾ ਵੀ ਰਹੇਗੀ। ਤੇ ਤੁਹਾਡੇ ਤੋਂ ਸਾਰਿਆਂ ਤੋਂ ਅਪੀਲ ਹੈ ਕਿ ਮੁੜ ਕੇ ਗਰਾਊਂਡ ਤੇ ਜਾਇਆ ਜਾਵੇ ਤੇ ਲੋਕਾਂ ਦੀ ਮਦਦ ਕੀਤੀ ਜਾਵੇ। ਧੰਨਵਾਦ।